ਅੱਜ ਆਪਾਂ ਜੀ ਵੀਡੀਓ ਦੇ ਵਿੱਚ ਬਣਾ ਰਹੇ ਹਾਂ ਪੇਟ ਦੀ ਜਿਵੇਂ ਗਰਮੀ, ਸੋਜ ਪੇਟ ਤੋਂ ਆ ਜਾਂਦੀ ਪੇਟ ਦੇ ਵਿੱਚ, ਤੇ ਉਸ ਦੇ ਲਈ ਆਪਾਂ ਇੱਕ ਘਰੇਲੂ ਨੁਕਤਾ ਤਿਆਰ ਕਰਾਂਗੇ। ਇਹ ਆਪਾਂ ਜੀ ਸੁੱਕੇ ਔਲੇ ਲੈਤੇ ਨੇ, ਜੋ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦੇ ਆ। ਇਹਨੂੰ ਆਪਾਂ ਚਾਰ ਨੂੰ ਭਿਉਂ ਲੈਤਾ ਤੇ ਇਮਲੀ ਆ, ਇਹ ਇਮਲੀ ਵੀ ਆਪਾਂ ਇਸ ਦੇ ਵਿੱਚ ਜਿਹੜੀ ਉਹ ਪਾ ਦੇਣੀ ਆ, ਜਿਹੜੀ ਪੇਟ ਤੋਂ ਗਰਮੈਸ਼ ਹੋ ਜਾਂਦੀ ਆ ਉਸ ਤੋਂ। ਇਹ ਆਪਾਂ ਸਾਰੀਆਂ ਚੀਜ਼ਾਂ ਭਿਉਂ ਕੇ ਰਾਤ ਨੂੰ ਰੱਖ ਦੇਣੀਆਂ ਜੀ। ਤੇ ਵਿੱਚ ਇੱਕ ਆਪਾਂ ਦੋ ਡਲੀਆਂ ਜਿਹਨੇ ਮਿਸ਼ਰੀ ਆ, ਧਾਗਾ ਮਿਸ਼ਰੀ, ਇਹ ਇਹ ਵੀ ਪੰਸਾਰੀਆਂ ਤੋਂ ਮਿਲ ਜੂਗੀ। ਇਹ ਵੀ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਭਿਉਂ ਕੇ ਰੱਖ ਦੇਣੀ ਹੈਗੀ, ਤਾਂ ਸਵੇਰੇ ਇਸ ਨੂੰ ਪਾਣੀ ਨੂੰ ਆਪਾਂ ਛਾਣ ਕੇ ਪੀ ਲੈਣਾ ਗਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਰਾਤ ਨੂੰ, ਸਾਰੀ ਰਾਤ ਨੂੰ ਭਿਉਂ ਕੇ ਰੱਖਣਾ ਗਾ ਪੂਰੀ ਤਰ੍ਹਾਂ, ਤਾਂ ਕਿ ਜਿਹੜੀ ਆਪਣੀ ਪੇਟ ਦੀ ਗਰਮੈਸ਼ ਹੁੰਦੀ ਆ, ਸੋਜ ਹੋਵੇ ਪੇਟ 'ਚ, ਜਲਣ, ਸਭ ਕੁਝ ਇਸ ਨਾਲ ਠੀਕ ਹੋ ਜਾਂਦਾ। ਆਪਾਂ ਸਿਰਫ ਇਹ ਮਿੱਟੀ ਦੇ ਬਰਤਨ ਦੇ ਵਿੱਚ ਹੀ ਭਿਉਣੀ ਆ, ਨਾ ਕਿ ਸਟੀਲ ਦੇ, ਨਾ ਹੀ ਕੱਚ ਦੇ ਬਰਤਨ 'ਚ। ਸਿਰਫ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਹੀ ਇਸ ਨੂੰ ਭਿਉਂ ਸਕਦੇ ਹਾਂ। ਪੂਰੀ ਰਾਤ ਹੋ ਗਈ ਭਿਉਂ ਕੇ ਰੱਖੇ ਨੂੰ। ਹੁਣ ਆਪਾਂ ਇਹਨੂੰ ਮਸਲ ਜੇ ਲੈਤਾ ਸੀ ਸਾਰਿਆਂ ਨੂੰ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲਾਂਗੇ। ਤੁਸੀਂ ਮਿੱਟੀ ਦਾ ਭਾਂਡਾ ਵੱਡਾ ਲੈ ਸਕਦੇ ਹੋਗੇ। ਇਹ ਆਪਣੇ ਕੋਲੇ ਸੀਗਾ ਜਿਹੜਾ ਮਿੱਟੀ ਦਾ ਬਰਤਨ, ਇਹ ਛੋਟਾ ਹੈਗਾ, ਤਾਂ ਕਰਕੇ ਇਸ ਦੇ ਵਿੱਚ ਇਹ ਆਪਾਂ ਤੋਂ ਨਹੀਂ ਉਹ ਹੋਇਆ, ਵੱਧ ਪਾਣੀ ਨਹੀਂ ਪਿਆ। ਆਪਾਂ ਇਸ ਨੂੰ ਵੱਧ ਪਾਣੀ ਪਾ ਕੇ ਵਧੀਆ ਆਰਾਮਦਾਰੀ ਦੇ ਨਾਲ ਆਪਾਂ ਇਸ ਨੂੰ ਪੀ ਸਕਦੇ ਹਾਂ। ਲਓ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਛਾਣ ਲੈਤਾ ਤੇ ਹੁਣ ਆਪਾਂ ਇਹਨੂੰ ਨਿਰਣੇ ਕਾਲਜ, ਯਾਨੀ ਕਿ ਖਾਲੀ ਪੇਟ ਆਪਾਂ ਇਸ ਨੂੰ ਪੀ ਲੈਣਾ ਗਾ।